ਹਰਜੋਤ ਰਾਏ ਹੈ ਜੀ, ਤੇ ਮੈਂ ਪਿਛਲੇ ਦਿਨ ਵੀਹ ਇੱਕੀ ਬਾਈ ਕੰਪੀਟੀਸ਼ਨ ਓਲੰਪੀਆ ਵਾਸਤੇ ਗਿਆ ਸੀਗਾ ਖੇਲਣ, ਤੇ ਉਹ ਨੈਸਕੋ 'ਚ ਹੁੰਦਾ ਮੁੰਬਈ, ਸ਼ੇਰੂ ਕਲਾਸਿਕ ਓਲੰਪੀਆ, ਤੇ ਜਿਹਦੇ ਵਿੱਚ ਮੈਂ ਹੈਵੀ weight ਦੇ ਵਿੱਚ ਅ, ਗਿਆ ਸੀਗਾ ਤੇ ਉਹਦੇ ਵਿੱਚ ਮੇਰੀ ਸੈਕੰਡ ਪਲੇਸ ਆਈ ਆ। ਤੇ ਸਾਡੇ ਇੰਡੀਆ ਦੇ ਵਿੱਚੋਂ ਸਿਰਫ ਇੱਕ ਪੰਜਾਬ ਦਾ ਪਲੇਅਰ ਸੀਗਾ ਮੈਂ, ਤੇ ਫਸਟ ਵਰਿੰਦਰ ਸਿੰਘ ਘੁੰਮਣ ਗਏ ਸੀਗੇ ਜਦੋਂ ਉਹ ਖੇਲਦੇ ਹੁੰਦੇ ਸੀ ਬਾਡੀ ਬਿਲਡਿੰਗ, ਤੋਂ ਉਸ ਤੋਂ ਬਾਅਦ ਮੈਂ ਸੈਕੰਡ ਪਲੇਅਰ ਸੀਗਾ ਜਿਹੜਾ ਪੰਜਾਬ ਦੇ ਵਿੱਚੋਂ ਹੈਵੀ weight ਦੇ ਵਿੱਚ ਬਾਡੀ ਬਿਲਡਿੰਗ ਕਰਨ ਗਿਆ, ਤੇ ਉਹਦੇ ਵਿੱਚ ਮੈਂ ਆਪਣਾ ਸਿਲਵਰ ਮੈਡਲ ਆਪਣੇ weight ਦੇ ਵਿੱਚ ਜਿੱਤ ਕੇ ਆਪਣੇ ਪੰਜਾਬ ਪੰਜਾਬ ਨੂੰ ਰਿਪਰੈਜ਼ੈਂਟ ਕੀਤਾ। ਤੇ ਮੈਂ ਬਹੁਤ ਮਤਲਬ thank you ਆ, ਤੇ ਮਾਣ ਵਾਲੀ ਗੱਲ ਆ ਮੇਰੇ ਵਾਸਤੇ ਵੀ, ਮੇਰੇ ਪਿੰਡ ਵਾਸਤੇ ਵੀ, ਤੇ ਆਪਾਂ ਜਿੱਤ ਕੇ ਮਤਲਬ ਆਪਾਂ ਸੈਕੰਡ ਪਲੇਸ ਲੈ ਕੇ ਆਏ ਆ। Thank you ਆ ਸਾਰਿਆਂ ਦਾ।
ਬਹੁਤ ਹੀ ਖੁਸ਼ੀ ਵਾਲਾ ਤੇ ਮਾਣ ਵਾਲਾ ਦਿਨ ਆ। ਸਾਡੇ ਗੜ੍ਹਸ਼ੰਕਰ ਹਲਕੇ ਦੇ ਪਿੰਡ ਪਾਰੋਵਾਲ ਤੋਂ ਸਾਡਾ ਛੋਟਾ ਭਰਾ ਜੋਤੀ ਹਰਜੋਤ ਰਾਏ, ਜਿਹੜੇ ਕਿ ਮਿਸਟਰ ਓਲੰਪੀਆ ਦੇ ਵਿੱਚ ਸੈਕੰਡ ਪੋਜੀਸ਼ਨ ਲੈ ਕੇ ਆਏ ਆ। ਬੰਬੇ ਇਹ ਟੂਰਨਾਮੈਂਟ ਹੋਇਆ ਸੀ, ਜਿੱਥੇ ਇਹਨਾਂ ਨੇ ਦੁਨੀਆ ਭਰ ਦੇ ਜਿਹੜੇ ਬਾਡੀ ਬਿਲਡਰ ਇਰਾਨ, ਇਰਾਕ, ਰਸ਼ੀਆ ਦੇ, ਉਹਨਾਂ ਨਾਲ ਲੋਹਾ ਲਿਆ ਤੇ ਸੈਕੰਡ ਪਲੇਸ ਹਾਸਲ ਕੀਤੀ ਆ। ਇਸ ਤੋਂ ਪਹਿਲਾਂ ਵੀ ਤਿੰਨ ਵਾਰ ਮਿਸਟਰ ਇੰਡੀਆ ਬਣੇ ਆ ਤੇ ਇਲਾਕੇ ਦਾ ਨਾਮ ਰੌਸ਼ਨ ਕੀਤਾ ਆ। ਤੇ ਇਸ ਲਈ ਵੀ ਇਹ ਬਹੁਤ ਵੱਡੀ ਉਪਲਬਧੀ ਹੋ ਜਾਂਦੀ ਆ ਕਿ ਅੱਜ ਪੰਜਾਬ ਦੇ ਵਿੱਚ ਜੋ ਹਾਲਾਤ ਆ ਨਸ਼ਿਆਂ ਦੇ, ਹਰ ਰੋਜ਼ ਖਬਰਾਂ ਆਉਂਦੀਆਂ ਡਰੱਗ ਨਾਲ ਕਿੰਨੀਆਂ ਮੌਤਾਂ ਹੋ ਰਹੀਆਂ, ਉੱਥੇ ਜਦੋਂ ਐਦਾਂ ਦਾ ਸਾਡਾ ਕੋਈ ਭੈਣ ਭਾਈ ਇਹੋ ਜਿਹੀ ਵੱਡੀ ਉਪਲਬਧੀ ਹਾਸਲ ਕਰਦਾ ਆ ਤਾਂ ਇਹ ਬਾਕੀਆਂ ਲਈ ਵੀ ਇੱਕ ਸੇਧ ਹੁੰਦੀ ਆ ਕਿ ਭਾਈ ਚੰਗੇ ਕੰਮ ਕਰੋ, ਚੰਗੇ ਕੰਮ ਕਰਿਆਂ ਦੇ ਉੱਤੇ ਕਹਿੰਦੇ ਹੁੰਦੇ ਆ ਵੀ ਇੱਜ਼ਤ ਵੀ ਮਿਲਦੀ ਆ। ਔਰ ਮੈਂ ਪਰਿਵਾਰ ਨੂੰ ਬਹੁਤ ਵਧਾਈ ਦੇਣੀ ਚਾਹੁੰਦਾ, ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਹੈ ਇਹਦੇ ਵਿੱਚ, ਕਿਉਂਕਿ ਪਰਵਰਿਸ਼ ਜਿਹੜੀ ਵਧੀਆ ਹੋਈ ਹੋਵੇ, ਫਿਰ ਜੋਤੀ ਨੇ ਵੀ ਆਪਣੇ ਪਰਿਵਾਰ ਦਾ ਮਾਣ ਵਧਾ ਕੇ ਅੱਜ ਗੜ੍ਹਸ਼ੰਕਰ ਹਲਕੇ ਦਾ ਸਿਰ ਉੱਚਾ ਕੀਤਾ। ਔਰ ਮੈਂ ਆਸ ਕਰਦਾ ਵੀ ਅਗਲੀ ਵਾਰ ਜੇ ਇਹ ਜਿੱਤਣਗੇ।